ਜੇ ਸਭ ਤੋਂ ਵੱਡੇ ਰੋਗ ਦੀ ਗੱਲ ਕਰਨੀ ਹੋਵੇ ਨਾ, ਵੀ ਦੁਨੀਆ ਵਿੱਚ ਸਭ ਤੋਂ ਵੱਡਾ ਰੋਗ ਕਿਹੜਾ ਹੈ? ਰੋਗੀ ਤੇ ਸਾਰਾ ਸੰਸਾਰ ਹੈ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਪਰ ਜੇ ਸਭ ਤੋਂ ਵੱਡੇ ਰੋਗ ਦੀ ਗੁਰਬਾਣੀ ਨੇ ਗੱਲ ਕੀਤੀ ਹੈ ਨਾ, ਦੁਨੀਆ ਵਿੱਚ ਰੋਗ ਸਭ ਤੋਂ ਵੱਡਾ ਕੋਹੜ ਦਾ ਮੰਨਿਆ ਜਾਂਦਾ ਹੈ। ਵਿਦਵਾਨ ਕਹਿੰਦੇ ਨੇ ਜਿਹਨੂੰ ਕੋਹੜ ਦਾ ਰੋਗ ਹੋ ਜੇ ਕਈ ਪੁਸ਼ਤਾਂ ਤੱਕ ਨਹੀਂ ਜਾਂਦਾ। ਪਰ ਇਹ ਸਤਿਗੁਰੂ ਇੰਨੇ ਦਇਆਵਾਨ ਨੇ ਗੁਰਮੁਖੋ, ਜਿਹੜਾ ਸਤਿਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਸਤਿਗੁਰੂ ਦੇ ਕੋਹੜ ਦੇ ਰੋਗ ਵੀ ਦੂਰ ਕਰ ਦਿੰਦਾ ਹੈ। ਕੀਤੇ ਨਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਦੀਪਾਲਪੁਰ ਦੇ ਕੋਹੜੀ ਦੇ ਰੋਗ ਦੂਰ ਕੀਤੇ, ਉਸ ਬ੍ਰਾਹਮਣ ਕੋਹੜੀ ਦੇ ਰੋਗ ਦੂਰ ਕੀਤੇ ਜਿਹਨੂੰ ਬ੍ਰਾਹਮਣਾਂ ਨੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਰਸਤੇ ਵਿੱਚ ਪਾ ਦਿੱਤਾ। ਪ੍ਰੇਮਾ ਅਰੁ ਕੋਹੜੀ, ਉਹਦਾ ਕੋਹੜ ਦੂਰ ਕੀਤਾ ਗੁਰੂ ਅਮਰਦਾਸ ਸਾਹਿਬ ਜੀ ਨੇ। ਪਰ ਜਿਹੜੀ ਦਾਸ ਬੇਨਤੀ ਕਰਨੀ ਚਾਹੁੰਦਾ, ਜਿਹੜਾ ਹਉਮੈ ਦਾ ਰੋਗ ਹੈ ਨਾ, ਇਹ ਵੀ ਬੜਾ ਵੱਡਾ ਰੋਗ ਹੈ। ਸਤਿਗੁਰੂ ਨੇ ਇਹਨੂੰ ਬਹੁਤ ਵੱਡਾ ਰੋਗ ਕਿਹਾ, ਇੰਨਾ ਵੱਡਾ ਰੋਗ। ਸਾਹਿਬ ਕਹਿੰਦੇ ਨੇ ਹਉਮੈ ਦੀਰਘ ਰੋਗ ਹੈ। ਇਹ ਹਉਮੈ ਇੰਨਾ ਵੱਡਾ ਰੋਗ ਹੈ, ਸਾਹਿਬ ਕਹਿੰਦੇ। ਦੀਰਘ, ਦੀਰਘ ਦਾ ਅਰਥ ਹੁੰਦਾ ਹੈ ਵੱਡਾ। ਹਉਮੈ ਇੱਕ ਬੜਾ ਵੱਡਾ ਰੋਗ ਹੈ, ਸਤਿਗੁਰੂ ਮਹਾਰਾਜ ਕਹਿੰਦੇ ਨੇ। ਹੁਣ ਰੋਗ ਤੋਂ ਛੁਟਕਾਰਾ ਕਿਵੇਂ ਮਿਲੇ? ਇਹ ਬਾਹਰੀ ਤੌਰ ਤੇ ਤੇ ਖਤਮ ਆਪਾਂ ਕਰ ਸਕਦੇ ਹਾਂ, ਜਿਹਨੂੰ ਬਾਬਾ ਕਬੀਰ ਸਾਹਿਬ ਜੀ ਨੇ ਕਿਹਾ, ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਣ ਕੋ ਵਿੱਚੈ ਅਟਕਿਓ ਚੀਤ। ਚੱਲਿਆ ਤੇ ਸਹੀ ਸੀ, ਰੱਬ ਦੇ ਘਰ ਵੱਲ ਤੁਰਿਆ ਤੇ ਵਧਾਇਆ ਤੇ ਕਦਮ ਸੀ, ਬੜੀ ਸਾਧਨਾ ਵੀ ਕੀਤੀ, ਤਪ ਵੀ ਕੀਤਾ, ਬੰਦਗੀ ਵੀ ਕੀਤੀ, ਪਰ ਹੋਇਆ ਕੀ? ਸਾਹਿਬ ਕਹਿੰਦੇ ਨੇ ਵਿੱਚ ਹੀ ਅਟਕ ਗਿਆ। ਕਿਉਂ? ਕਿਉਂਕਿ ਜਿਹੜਾ ਮਨ ਦਾ ਮਾਣ ਹੈ ਨਾ, ਉਹਨੂੰ ਨਹੀਂ ਤਿਆਗ ਸਕਿਆ। ਬਾਹਰੋਂ ਸਾਰਾ ਕੁਝ ਬੰਦੇ ਨੇ ਤਿਆਗ ਦਿੱਤਾ, ਮਨ ਦਾ ਮਾਣ ਨਹੀਂ ਤਿਆਗ ਸਕਿਆ। ਇੱਕ ਸਾਖੀ ਤੁਸੀਂ ਆਮ ਕਰਕੇ ਵਿਦਵਾਨਾਂ ਪਾਸੋਂ ਸੁਣਦੇ ਹੋ, ਇਤਿਹਾਸ ਦੀ, ਗੁਰ ਇਤਿਹਾਸ ਦੀ ਸਾਖੀ ਹੈ। ਵੇਖੋ, ਹਰ ਇੱਕ ਦਾ ਆਪਣਾ ਆਪਣਾ ਪੁਆਇੰਟ ਆਫ View ਹੁੰਦਾ ਹੈ, ਸਮਝਣ ਦਾ ਤਰੀਕਾ, ਸੋਚਣ ਦਾ ਤਰੀਕਾ ਹੁੰਦਾ ਹੈ। ਕੋਈ ਕਿਸ ਪੁਆਇੰਟ ਆਫ View ਦੇ ਨਾਲ ਕਿਵੇਂ ਸੋਚਦਾ ਹੈ। ਇੱਕ ਸਾਖੀ ਤੁਸੀਂ ਰੋਜ਼ ਸੁਣਦੇ ਹੋ, ਮੈਂ ਸਾਖੀ ਨਹੀਂ ਕੇਵਲ ਟੂਕ ਮਾਤਰ ਜ਼ਿਕਰ ਕਰਾਂਗਾ ਗੱਲ ਨੂੰ ਸਮਝਣ ਵਾਸਤੇ।
ਜਿੱਥੇ ਹਉਮੈ ਦਾ ਰੋਗ ਆ ਜੇ ਨਾ, ਸਾਹਿਬ ਕਹਿੰਦੇ, ਉੱਥੇ ਪਿੱਛੇ ਪਿੱਛੇ ਸਾਰੇ ਰੋਗ ਆ ਜਾਂਦੇ ਨੇ। ਫਿਰ ਆ ਜਾਂਦਾ ਕ੍ਰੋਧ ਵੀ ਆ ਜਾਂਦਾ, ਲੋਭ ਵੀ ਆ ਜਾਂਦਾ, ਮੋਹ ਵੀ ਆ ਜਾਂਦਾ, ਹੰਕਾਰ ਵੀ ਆ ਜਾਂਦਾ, ਜਿੱਥੇ ਕਾਮ ਵੀ ਆ ਜਾਂਦਾ। ਜਿੱਥੇ ਹਉਮੈ ਆ ਗਈ, ਇਹ ਵੱਡਾ ਰੋਗ ਆ ਗਿਆ। ਜਿਵੇਂ ਇੱਕ ਰੋਗ ਵੱਡਾ ਬੰਦੇ ਨੂੰ ਚਿਮੜ ਜੇ, ਫਿਰ ਸਾਰੀਆਂ ਬਿਮਾਰੀਆਂ ਅੱਗੇ ਪੈਦਾ ਹੋ ਜਾਂਦੀਆਂ ਨੇ। ਜੇ ਪੇਟ ਦੇ ਵਿੱਚੋਂ ਕੋਈ ਰੋਗ ਛਿੜ ਗਿਆ, ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੋ ਗਈਆਂ, ਉਹਨਾਂ ਨੇ ਜਨਮ ਲੈ ਲਿਆ। ਇਵੇਂ ਜੇ ਹਉਮੈ ਦਾ ਰੋਗ ਜਿਹਨੂੰ ਲੱਗ ਗਿਆ, ਭਾਵੇਂ ਉਹ ਸੂਖਮ ਰੂਪ ਦੇ ਵਿੱਚ ਹੈ, ਸੱਚ ਜਾਣਿਓ ਪਿਆਰਿਓ, ਪਰ ਸਾਰੀਆਂ ਚੀਜ਼ਾਂ ਨਾ ਉਹ ਕਾਮ ਤੋਂ ਬਚ ਸਕਦਾ, ਨਾ ਕ੍ਰੋਧ ਤੋਂ, ਨਾ ਲੋਭ ਤੋਂ, ਨਾ ਮੋਹ ਤੋਂ, ਜੇ ਉਹ ਬੰਦੇ ਦੇ ਅੰਦਰ ਹਉਮੈ ਦਾ ਰੋਗ ਆ ਗਿਆ। ਹੁਣ ਪੁਆਇੰਟ ਆਫ View ਤੁਸੀਂ ਲਿਓ ਇਸ ਸਾਖੀ ਦੇ ਵਿੱਚੋਂ। ਸਿੱਖ ਹੈ ਬੜਾ ਪਿਆਰਾ, ਸਤਿਗੁਰੂ ਦਾ ਨਾਮ ਹੈ ਭਾਈ ਜੋਗਾ, ਜਿਹੜਾ ਸਤਿਗੁਰੂ ਨੂੰ ਕਹਿੰਦਾ ਮਹਾਰਾਜ ਮੈਂ ਕੇਵਲ ਤੁਹਾਡੇ ਜੋਗਾ। ਤੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਕਹਿੰਦੇ ਜੇ ਤੂੰ ਗੁਰੂ ਜੋਗਾ ਤੇ ਗੁਰੂ ਤੇਰੇ ਜੋਗਾ। ਕਿਹਾ ਸੀ ਨਾ ਮਹਾਰਾਜ ਨੇ। ਸ਼ਾਦੀ ਦਾ ਸਮਾਂ ਆ ਗਿਆ, ਸਾਖੀ ਨਹੀਂ ਕੇਵਲ ਟੂਕ ਮਾਤਰ ਸਤਿਗੁਰਾਂ ਨੇ ਭੇਜ ਦਿੱਤਾ। ਪਰ ਪਾਤਸ਼ਾਹ ਕਹਿੰਦੇ ਸਿੱਖਾ ਮੇਰੇ ਜੋਗਿਆ, ਜਦੋਂ ਮੈਂ ਬੁਲਾਵਾਂ ਨਾ ਫਿਰ ਸਮਾਂ ਨਾ ਲਾਈਂ, ਝੱਟ ਆ ਜਾਈਂ। ਕਹਿੰਦਾ ਮਹਾਰਾਜ ਸਤ ਬਚਨ। ਸ਼ਾਦੀ ਹੋ ਰਹੀ ਹੈ, ਫੇਰੇ ਹੁੰਦੇ ਪਏ ਨੇ ਗੁਰਮੁਖੋ। ਕੋਈ ਬੰਦਾ ਹੈ ਵੀ ਬੰਦੇ ਦੇ ਫੇਰੇ ਹੁੰਦੇ ਹੋਣ। ਸਤਿਗੁਰੂ ਜੀ ਦਾ ਹੁਕਮਨਾਮਾ ਇੱਕ ਸਿੱਖ ਦੇ ਕੋਲੋਂ ਨੂੰ ਮਿਲਿਆ ਤੇ ਉਸ ਦੇ ਵਿੱਚ ਲਿਖਿਆ ਸੀ ਹੁਕਮਨਾਮੇ ਵਿੱਚ, ਚਿੱਠੀ ਦੇ ਵਿੱਚ, ਵੀ ਜਦੋਂ ਤੈਨੂੰ ਇਹ ਚਿੱਠੀ ਮਿਲੇ ਤੁਰੰਤ ਤੂੰ ਸਾਡੇ ਪਾਸ ਚੱਲ ਕੇ ਆਉਣਾ ਹੈ। ਫੇਰੇ ਹੋ ਰਹੇ ਸਨ ਗੁਰਮੁਖੋ, ਫੇਰਾ ਇੱਕ ਰਹਿ ਗਿਆ ਤੇ ਭਾਈ ਜੋਗਾ ਉਹ ਸੁਣ ਕੇ ਨਾਲ ਦੀ ਨਾਲ ਤੁਰ ਪਿਆ। ਉਹ ਫੇਰਾ ਹੀ ਛੱਡ ਦਿੱਤਾ ਆਪਣੇ ਆਨੰਦ ਕਾਰਜਾਂ ਦੇ ਵਿੱਚੋਂ, ਫੇਰੇ ਦੇ ਵਿੱਚੋਂ ਫੇਰਾ ਹੀ ਛੱਡ ਦਿੱਤਾ ਇੱਕ, ਤੁਰ ਪਿਆ ਚਿੱਠੀ ਪੜ੍ਹ ਕੇ ਨਾਲ ਦੀ ਨਾਲ। ਸਹੁਰੇ ਨੇ ਵੀ ਰੋਕਿਆ ਹੋਵੇਗਾ, ਸੱਸ ਨੇ ਵੀ ਰੋਕਿਆ ਹੋਵੇਗਾ, ਸਾਲੀਆਂ ਨੇ ਵੀ ਰੋਕਿਆ ਹੋਵੇਗਾ। ਜਦੋਂ ਬੰਦੇ ਨੂੰ ਬਹੁਤ ਜੀ ਜ਼ੋਰ ਪਾਉਣ ਨਾ, ਬੰਦੇ ਨੂੰ ਕ੍ਰੋਧ ਵੈਸੇ ਹੀ ਆ ਜਾਂਦਾ ਹੈ। ਪਰ ਭਾਈ ਜੋਗੇ ਨੇ ਬਿਲਕੁਲ ਵੀ ਗੁੱਸਾ ਨਹੀਂ ਕੀਤਾ, ਬਿਲਕੁਲ ਵੀ ਕ੍ਰੋਧ ਨਹੀਂ ਕੀਤਾ, ਕ੍ਰੋਧ ਆਇਆ ਹੀ ਨਹੀਂ ਨੇੜੇ, ਬਸ ਗੁਰੂ ਦਾ ਬਚਨ ਸਾਹਮਣੇ ਸੀ, ਤੁਰ ਪਿਆ। ਸਾਧ ਸੰਗਤ ਮੈਂ ਬੇਨਤੀ ਕਰਾਂ, ਕੋਈ ਕ੍ਰੋਧ ਨਹੀਂ, ਕੋਈ ਕੁਛ ਨਹੀਂ, ਬਸ ਬਚਨ ਪੜ੍ਹ ਕੇ ਮੰਨ ਕੇ ਤੁਰ ਪਿਆ ਨਾਲ ਦੀ ਨਾਲ। ਜਦੋਂ ਹੁਸ਼ਿਆਰਪੁਰ ਦੇ ਲਾਗੇ ਆਇਆ, ਆਪ ਜੀ ਜਾਣਦੇ ਹੋ, ਰਸਤੇ ਵਿੱਚ ਬਸ ਇੱਕ ਨਿੱਕਾ ਜਿਹਾ ਖਿਆਲ ਆ ਗਿਆ, ਉਹੀ ਖਿਆਲ ਭਾਈ ਜੋਗੇ ਨੂੰ ਲੈ ਕੇ ਬਹਿ ਗਿਆ। ਕੀ ਖਿਆਲ ਆ ਗਿਆ? ਕਹਿੰਦਾ ਜੋਗਿਆ, ਤੇਰੇ ਵਰਗਾ ਤੇ ਗੁਰੂ ਦਾ ਸਿੱਖ ਹੀ ਕੋਈ ਨਹੀਂ, ਤੇਰੇ ਵਰਗਾ ਤੇ ਹੈ ਹੀ ਕੋਈ ਨਹੀਂ ਸਿੱਖ। ਤੂੰ ਏਡਾ ਵੱਡਾ ਸਿੱਖ, ਗੁਰੂ ਸਾਹਿਬ ਜੀ ਦੇ ਕੋਲ ਸਾਰੇ ਸਿੱਖਾਂ ਦੇ ਵਿੱਚੋਂ ਤੂੰ ਸਭ ਤੋਂ ਯੋਗ ਹੋਵੇਂਗਾ। ਕਿਉਂ? ਕਿਉਂਕਿ ਤੂੰ ਆਪਣਾ ਆਨੰਦ ਕਾਰਜ ਵਿਚਕਾਰ ਛੱਡ ਕੇ ਆ ਗਿਆ ਕੇਵਲ ਗੁਰੂ ਦੀ ਚਿੱਠੀ ਪੜ੍ਹ ਕੇ, ਤੇਰੇ ਵਰਗਾ ਸਿੱਖ ਕਿੱਥੇ ਹੋਵੇਗਾ? ਬਸ ਇਹ ਮਨ ਵਿੱਚ ਫੁਰਨਾ ਆਇਆ ਤੇ ਗੁਰਮੁਖ ਕੀਤੀ ਕਰਾਈ ਸਾਰੀ ਪਾਣੀ ਵਿੱਚ ਚਲੀ ਗਈ। ਬਸ ਹਉਮੈ ਆਈ, ਤੇ ਜਿੱਥੇ ਫਿਰ ਹਉਮੈ ਆ ਜੇ, ਸਾਹਿਬ ਕਹਿੰਦੇ ਵੱਡਾ ਰੋਗ ਆ ਜੇ, ਫਿਰ ਪਿੱਛੇ ਪਿੱਛੇ ਸਾਰੇ ਰੋਗ ਆ ਜਾਂਦੇ ਆ। ਅਸੀਂ ਇਹ ਸਾਖੀ ਕਾਮ ਦੇ ਮੁਤਾਬਕ ਪੜ੍ਹਦੇ ਹਾਂ, ਪੁਆਇੰਟ ਆਫ View ਨਾਲ ਲੈਂਦੇ ਹਾਂ, ਬਟ ਤੁਸੀਂ ਇਹਦੇ ਵਿੱਚ ਵਿਊ ਪੁਆਇੰਟ ਇਹ ਲਿਓ ਵੀ ਦੇਖੋ ਹਉਮੈ ਆਈ, ਜਦੋਂ ਸਾਰੇ ਟੱਬਰ ਨੇ ਰੋਕਿਆ ਰਲ ਕੇ ਵੀ ਛੱਡ, ਆਪਾਂ ਰੋਕਦੇ ਹੀ ਹਾਂ ਵੀ ਬਾਅਦ ਚ ਕਰ ਲਾਂਗੇ ਕਾਰਜ, ਪਹਿਲਾਂ ਤੂੰ ਆਪਣੇ ਫੇਰੇ ਤੇ ਪੂਰੇ ਕਰ ਲੈ। ਜਦੋਂ ਸਾਰੇ ਜੀ ਕਹਿੰਦੇ ਹੋਣ, ਬੰਦੇ ਨੂੰ ਝੱਟ ਗੁੱਸਾ ਵੀ ਆ ਜਾਂਦਾ ਹੈ, ਨਹੀਂ ਮੈਂ ਆਪਣੇ ਗੁਰੂ ਦਾ ਹੁਕਮ ਮੰਨਾਂ, ਤੁਸੀਂ ਕੌਣ ਹੁੰਦੇ ਹੋ ਰੋਕਣ ਵਾਲੇ? ਪਰ ਉੱਥੇ ਕ੍ਰੋਧ ਨਹੀਂ ਆਇਆ, ਗੁੱਸਾ ਉਸ ਸਮੇਂ ਨਹੀਂ ਆਇਆ। ਕਿਉਂ? ਕਿਉਂਕਿ ਬਸ ਹੁਕਮ ਸੀ ਅੱਗੇ ਬਸ। ਪਰ ਜਦੋਂ ਇਹ ਹਉਮੈ ਆ ਗਈ, ਤੇਰੇ ਵਰਗਾ ਤੇ ਸਿੱਖ ਹੀ ਕੋਈ ਨਹੀਂ ਜੋਗਿਆ, ਫਿਰ ਗੁਰਮੁਖੋ ਬਸ ਇਹ ਦੀ ਗੱਲ ਸੀ, ਇਹ ਸੂਖਮ ਹਉਮੈ ਅੰਦਰ ਆਈ ਤੇ ਗੁਰਮੁਖੋ ਇੱਕੋ ਦਮ ਮਨ ਬਦਲ ਗਿਆ ਵੀ ਰਾਤ ਪੈ ਗਈ, ਇੱਥੇ ਰੁਕ ਜਾ। ਤੇ ਗੁਰਮੁਖ ਉੱਥੇ ਚਲਾ ਗਿਆ ਫਿਰ ਵੇਸ਼ਵਾ ਦੇ ਦਰ ਤੇ। ਫਿਰ ਕਾਮ ਵੀ ਅੰਦਰ ਪੈਦਾ ਹੋ ਗਿਆ। ਫਿਰ ਸਾਰੀ ਰਾਤ ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਪਹਿਰਾ ਵੀ ਦਿੱਤਾ, ਸਮਝਾਇਆ ਵੀ, ਉਹਨੂੰ ਵੇਖ ਵੇਖ ਕੇ ਕ੍ਰੋਧ ਵੀ ਆਉਂਦਾ ਰਿਹਾ ਵੀ ਇਹ ਜਿਹੜਾ ਪਹਿਰੇਦਾਰ ਅੱਗੇ ਬੈਠਾ ਹਟਦਾ ਕਿਉਂ ਨਹੀਂ। ਵੇਖੋ ਕ੍ਰੋਧ ਉੱਥੇ ਨਹੀਂ ਆਇਆ, ਗੁੱਸਾ ਉੱਥੇ ਨਹੀਂ ਆਇਆ, ਇੱਥੇ ਗੁੱਸਾ ਆ ਗਿਆ। ਕਿਉਂ? ਕਿਉਂਕਿ ਜਦੋਂ ਹਉਮੈ ਅੰਦਰ ਆ ਗਈ, ਹਉਮੈ ਤੋਂ ਬਾਅਦ ਕਾਮ ਵੀ ਆ ਗਿਆ, ਕ੍ਰੋਧ ਵੀ ਆ ਗਿਆ, ਲੋਭ ਵੀ ਆ ਗਿਆ, ਮੋਹ ਵੀ ਆ ਗਿਆ ਵੀ ਸਵੇਰੇ ਚਲੇ ਜਾਵਾਂਗੇ ਗੁਰੂ ਦੇ ਕੋਲ, ਰਾਤ ਹੁਣ ਮੈਂ ਕੱਟ ਲਾਂ, ਮੋਹ ਵੀ ਆ ਗਿਆ, ਕੱਟ ਲਈ ਗੁਰਮੁਖੋ ਰਾਤ। ਸਾਰੀ ਰਾਤ ਗੁੱਸੇ ਦੇ ਵਿੱਚ ਰਿਹਾ, ਪਰ ਕਲਗੀਆਂ ਵਾਲੇ ਪਾਤਸ਼ਾਹ ਨੇ ਉਸ ਰੂਪ ਵਿੱਚ ਆਖਿਆ, ਪਿਆਰਿਆ ਆਪਣੇ ਸ਼ਕਲ ਵੱਲ ਵੇਖ, ਸਿਰ ਤੇ ਤੇਰੇ ਕੇਸ ਨੇ, ਦਸਤਾਰ ਹੈ, ਮੂੰਹ ਤੇ ਤੇਰੇ ਦਾੜਾ ਹੈ, ਵੇਖ ਤੇ ਤੂੰ ਭਟਕਦਾ ਕਿਤੇ ਵੇਸ਼ਵਾ ਦੇ ਦੁਆਰੇ ਪਿਆ। ਫਿਰ ਸਾਰੀ ਉਹਨੂੰ ਗੱਲ ਸਮਝ ਆਈ। ਤੁਸੀਂ ਗੱਲ ਨੂੰ ਸਮਝਿਓ ਗੁਰਮੁਖੋ, ਜਦੋਂ ਹਉਮੈ ਆਈ ਫਿਰ ਸਾਰੀਆਂ ਚੀਜ਼ਾਂ ਆਪਣੇ ਆਪ ਆ ਗਈਆਂ। ਸਾਹਿਬ ਕਹਿੰਦੇ ਇਸ ਕਰਕੇ ਜਿਹੜੀ ਹਉਮੈ ਹੈ ਨਾ, ਇਹ ਸਭ ਤੋਂ ਵੱਡਾ ਰੋਗ ਹੈ। ਇਹ ਸਥੂਲ ਰੂਪ 'ਚ ਅਸੀਂ ਬਾਹਰੋਂ ਕੱਢ ਸਕਦੇ ਹਾਂ, ਅਸੀਂ ਨਿਮਰਤਾ ਧਾਰਨ ਕਰਕੇ, ਨਿਮਰਤਾ ਵਿੱਚ ਆ ਕੇ, ਹੱਥ ਜੋੜ ਕੇ, ਪਰ ਇਹ ਅੰਦਰ ਕਿਤੇ ਨਾ ਕਿਤੇ ਰਹਿ ਜਾਂਦੀ ਹੈ, ਇਹ ਅੰਦਰੋਂ ਨਹੀਂ ਨਿਕਲਦੀ, ਇਹਨੂੰ ਅੰਦਰੋਂ ਕੱਢਣਾ ਹੈ, ਉਹ ਤਿਆਗਣਾ ਹੈ ਅੰਦਰੋਂ, ਉਹ ਜਿਹੜੀ ਸੂਖਮ ਰੂਪ ਦੇ ਵਿੱਚ ਹੈ। ਇਹ ਭਗਤੀ ਦੀ ਵੀ ਆ ਸਕਦੀ ਹੈ, ਬੰਦਗੀ ਦੀ ਵੀ, ਸੇਵਾ ਦੀ ਵੀ ਆ ਸਕਦੀ ਹੈ। ਇਹ ਹਉਮੈ ਵੀ ਮੇਰੇ ਤੋਂ ਵੱਡਾ ਅੰਦਰੋਂ ਸੇਵਾਦਾਰ ਕੋਈ ਨਹੀਂ, ਮਨ ਚੋਂ ਕਹੇ ਮੇਰੇ ਤੋਂ ਵੱਡਾ ਕੋਈ ਹੈ ਹੀ ਨਹੀਂ ਸੇਵਾਦਾਰ, ਮੇਰੇ ਤੋਂ ਵੱਡਾ ਕੋਈ ਗਿਆਨੀ ਨਹੀਂ ਹੈਗਾ। ਸਾਹਿਬ ਕਹਿੰਦੇ ਇਹ ਜੇ ਆ ਗਿਆ ਮਨ ਦੇ ਅੰਦਰ ਤੇ ਗੁਰਮੁਖੋ ਸਾਹਿਬ ਕਹਿੰਦੇ ਸਾਰਾ ਕੁਝ ਕੀਤਾ ਕਰਾਇਆ ਖਤਮ ਹੋ ਜਾਣਾ। ਇਸ ਕਰਕੇ ਸਾਧੋ, ਜੇ ਸਭ ਤੋਂ ਵੱਡਾ ਰੋਗ ਹੈ ਕਿ ਜੇ ਕੁਝ ਤਿਆਗਣਾ ਹੈ ਦੁਨੀਆ ਵਿੱਚ, ਤੁਸੀਂ ਪਰਿਵਾਰ ਤਿਆਗਤਾ, ਬੱਚੇ ਤਿਆਗਤੇ, ਜ਼ਿੰਮੇਵਾਰੀਆਂ ਤਿਆਗਤੀਆਂ, ਪਰ ਜਿਹੜੀ ਤਿਆਗਣ ਦੀ ਚੀਜ਼ ਸੀ ਉਹ ਤੇ ਤਿਆਗੀ ਨਹੀਂ। ਕਿਉਂਕਿ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਚਾਰ ਤੋਂ ਪਹਿਲਾਂ, ਸਤਿਗੁਰੂ ਜੀ ਦੇ ਉਪਦੇਸ਼ ਤੋਂ ਪਹਿਲਾਂ ਲੋਕ ਜਿਹੜੇ ਨੇ ਪਰਿਵਾਰ ਨੂੰ ਤਿਆਗਣਾ, ਗ੍ਰਸਤ ਨੂੰ ਤਿਆਗਣਾ ਤੇ ਸੰਸਾਰ ਨੂੰ ਤਿਆਗਣਾ, ਇਹ ਸਾਰਾ ਕੁਝ ਪਰਮਾਤਮਾ ਦੇ ਘਰ ਵਿੱਚ ਮੰਨਦੇ ਸਨ ਵੀ ਸਾਰਾ ਕੁਝ ਛੱਡਣਾ ਪੈਣਾ। ਪਰ ਜਿਹੜਾ ਇਹ ਉਪਦੇਸ਼ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਦਿੱਤਾ ਵੀ ਤੁਸੀਂ ਪਰਿਵਾਰ ਵਿੱਚ ਰਹਿ ਕੇ ਸਾਰਾ ਕੁਝ ਕਰ ਸਕਦੇ ਹੋ, ਤੇ ਮੈਂ ਬੇਨਤੀ ਕਰਾਂ, ਫਿਰ ਸਾਹਿਬ ਕਹਿੰਦੇ ਜੇ ਛੱਡਣਾ ਤੇ ਉਹ ਮਾਨ ਨੂੰ ਛੱਡੋ, ਮਾਨ ਨੂੰ ਤਿਆਗੋ।